ਮਜ਼ਾ ਆਂਦਾ ਲੁੱਟ ਕੇ ਚੜਾਓ ਬਸ।
ਅੱਛਾ, ਲੁੱਟ ਕੇ ਚੜਾਉਣ ਦਾ ਮਜ਼ਾ ਲੱਗਾ ਹਨਾ?
ਹਾਂਜੀ।
ਹਾਂ, ਡੋਰ ਕਿਹੜੀ ਲਈ ਆ?
ਡੋਰ ਤਾਂ ਆਪਾਂ ਧਾਗੇ ਵਾਲੀ ਵਰਤੀ।
ਧਾਗੇ ਵਾਲੀ।
ਹਾਂਜੀ।
ਹੂੰ
ਚਾਈਨਾ ਵਰਤ ਕੇ ਕੀ ਕਰਨਾ, ਉਹਦਾ ਨੁਕਸਾਨ ਹੀ ਆ, ਉਹਦੇ ਗਲਾ ਵੱਢਿਆ।
ਹੂੰ ਹੂੰ ਅੱਛਾ, ਕਿਹੜਾ ਕਿਹੜਾ ਗਾਣਾ ਲਾ ਲਾਉਂਗੇ ਤੁਸੀਂ?
ਗਾਣੇ ਸਾਰੇ ਚੱਲਣਗੇ।
ਕੋਈ ਇੱਕ। ਡੇਢ ਸੌ ਪਤੰਗ ਲੈ ਲਿਆ, ਅੱਜ ਉਡਾਓਗੇ?
ਹਾਂਜੀ ਹਾਂਜੀ। ਅੱਜ ਨਹੀਂ, ਲੋਹੜੀ ਵਾਲੇ ਦਿਨ ਹੀ ਉਡਾਵਾਂਗੇ।
ਲੋਹੜੀ ਵਾਲੇ ਦਿਨ ਹੀ ਲਾਉਣੇ ਹੈਂ?
ਹਾਂਜੀ ਹਾਂਜੀ ਹਾਂਜੀ।
ਸਾਰਾ ਦਿਨ ਉਡਾਉਣੇ ਆ?
ਹਾਂਜੀ ਹਾਂਜੀ।
ਸਾਰਾ ਦਿਨ।
ਹਾਂਜੀ, ਕੰਮ ਤੋਂ ਛੁੱਟੀ ਲੈ ਕੇ ਬਸ ਸਾਰਾ ਦਿਨ ਉਡਾ।
ਅੱਛਾ, ਕੰਮ ਤੋਂ ਛੁੱਟੀ ਲੈ ਗਏ।
ਹਾਂਜੀ ਹਾਂਜੀ।
ਹੂੰ, ਸਪੈਸ਼ਲ ਛੁੱਟੀ ਕਰ ਰਹੇ ਹੋ
ਹਾਂਜੀ ਹਾਂਜੀ, ਦੋ ਦਿਨ ਵਾਸਤੇ।
ਅੱਜ?
ਅੱਜ ਅੱਜ ਤਾਂ ਵੈਸੇ ਸ਼ਾਮ ਨੂੰ ਜਾਵਾਂਗੇ ਨਾ ਕੰਮ ਤੇ ਫਿਰ।
ਅੱਛਾ,
ਤਿੰਨ ਚਾਰ ਵਜੇ ਤੱਕ ਜਾਵਾਂਗੇ ਕੰਮ ਤੇ।
ਹਾਂ
ਫਿਰ ਉਹੀ ਮਤਲਬ ਬਾਅਦ ਚ ਫਿਰ ਪੂਰੇ ਦਿਨ ਦੀ ਛੁੱਟੀ ਲਵਾਂਗੇ।
ਹਾਂ, ਦੋ ਦਿਨ ਦੀ ਛੁੱਟੀ ਹੈ।
ਬਸ ਦੋ ਦਿਨ ਦੀ। ਹਾਂਜੀ ਹਾਂਜੀ।
ਅੱਛਾ, ਕਿੰਨੇ ਲਏ ਆ?
ਇਹ ਹਜ਼ਾਰ ਕੁ ਰੁਪਏ ਦੇ ਆ ਗਏ ਜੀ।
ਕਿੰਨੇ ਲਏ ਆ?
ਇਹ ਹੈਗੇ ਸੈਂਕੜਾ ਇਹ ਹੋਣਾ, ਬਾਕੀ ਉਹੀ ਦੋ ਤਿੰਨ ਸੌ ਪਤੰਗ ਹਜੇ ਲੈਣਾ।
ਦੋ ਸੌ ਦੇ।
ਹਾਂਜੀ।
ਅੱਛਾ, ਡੋਰ ਕਿਹੜੀ ਲਈ ਆ?
ਡੋਰ ਅਸੀਂ ਉਹੀ ਧਾਗੇ ਲਈ ਯੂਜ਼ ਕਰਦੇ ਹਾਂ, ਹਜੇ ਲੈਣਾ ਇਹਨਾਂ ਕੋਲ।
ਅੱਛਾ, ਆ ਕਿੰਨਾ ਆ ਕਿੱਡਾ ਕੁ ਵੱਡਾ ਪਤੰਗ ਹੈ?
ਇਹ ਹੈਗਾ ਅੱਸੀ ਰੁਪਏ ਦਾ ਮਿਲਿਆ ਜੀ ਇੱਕ ਪਤੰਗ।
ਅੱਛਾ, ਕੈਨੇਡਾ ਲਿਖਿਆ ਹੋਇਆ ਤੇ।
ਹਾਂਜੀ, ਕੈਨੇਡਾ ਲਿਖਿਆ ਹੋਇਆ।
ਅੱਛਾ, ਇੱਥੇ ਬਹਿ ਕੇ ਤਾਂ ਨਹੀਂ ਕੈਨੇਡਾ ਜਾਣਾ
ਨਹੀਂ ਨਹੀਂ ਭਾਜੀ, ਇੱਥੇ ਬਹਿ ਕੇ ਕਿੱਦਾਂ ਕੈਨੇਡਾ ਚ?
ਹੈ?
ਨਹੀਂ ਨਹੀਂ।
ਦੇਖ ਲਾ। ਲੋ ਜੀ, ਤਿਆਰੀ ਹੋ ਚੁੱਕੀ ਹੈ, ਪੂਰੇ ਡੀਜੇ ਲੱਗਣਗੇ ਲੋਹੜੀ ਵਾਲੇ ਦਿਨ। ਭਾਜੀ ਬੂਫਰ ਲੈ ਕੇ ਚੱਲੇ ਆ, ਬੂਫਰ ਲੈ ਕੇ ਲੋਹੜੀ ਵਾਲੇ ਦਿਨ ਕੇ ਲਈ ਪੂਰਾ ਖੋਰੂ ਪਾਉਣਾ ਹੈ ਲੋਹੜੀ ਵਾਲੇ ਦਿਨ।
ਹਾਂਜੀ। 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 ਹਾਂਜੀ।
ਅੱਛਾ, ਅੱਜ ਸੰਡੇ ਕਰਕੇ ਪਰਚੇਜ ਕੀਤੀ ਜਾ ਰਹੀ ਹੈ।
ਹਾਂਜੀ।
ਹੈਂ, ਕਿੰਨੇ ਪਤੰਗ ਲਏ ਆ?
ਹਾਂਜੀ। ਸੌ।
ਸੌ ਲਿਆ।
ਹਾਂਜੀ।
ਸੌ ਨਾ ਸਰਜੂ
ਬਸ ਮੈਂ ਤੇ ਇਹਨੇ ਉਡਾਣੇ ਬਸ।
ਯਾਰ, ਬੂਫਰ ਦਾ ਐਡਾ ਲਿਆ
ਸੌ ਪਤੰਗ ਵਾਧੂ ਬਸ, ਬਾ ਬਾਕੀ ਆਪੇ ਲੈ ਆਣਗੇ ਭਰਾ।
ਵਾਧੂ ਆ। ਅੱਛਾ, ਵੱਡੇ ਹੋਏ ਵੀ ਆ ਜਾਣਗੇ ਹਨਾ, ਲੁੱਟੋਗੇ ਵੀ ਹੈਂ?
ਹਾਂਜੀ। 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 ਹੋਰ ਮਜ਼ਾ ਆਂਦਾ ਲੁੱਟ ਕੇ ਚੜਾਓ ਬਸ।
ਅੱਛਾ, ਲੁੱਟ ਕੇ ਚੜਾਉਣ ਦਾ ਮਜ਼ਾ ਲੱਗਾ ਹਨਾ?
ਹਾਂਜੀ।
ਹਾਂ, ਡੋਰ ਕਿਹੜੀ ਲਈ ਆ?
ਡੋਰ ਤਾਂ ਆਪਾਂ ਧਾਗੇ ਵਾਲੀ ਵਰਤੀ।
ਧਾਗੇ ਵਾਲੀ।
ਹਾਂਜੀ।
ਹੂੰ
ਚਾਈਨਾ ਵਰਤ ਕੇ ਕੀ ਕਰਨਾ, ਉਹਦਾ ਨੁਕਸਾਨ ਹੀ ਆ, ਉਹਦੇ ਗਲਾ ਵੱਢਿਆ।
ਹੂੰ ਹੂੰ ਅੱਛਾ, ਕਿਹੜਾ ਕਿਹੜਾ ਗਾਣਾ ਲਾ ਲਾਉਂਗੇ ਤੁਸੀਂ?
ਗਾਣੇ ਸਾਰੇ ਚੱਲਣਗੇ।
ਕੋਈ ਇੱਕ।
ਪਹਿਲਾਂ
ਯਾਰਾਂ ਨੇ ਪਤੰਗ ਲਿਆ ਉਡਾ ਗੋਰੀਏ ਚੜ੍ਹਿਆ ਚੁਬਾਰੇ।
ਬਸ।
ਕਿਹੜਾ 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 ਕਿਹੜਾ
ਯਾਰਾਂ ਨੇ ਪਤੰਗ ਲਿਆ ਉਡਾ ਗੋਰੀਏ ਚੜ੍ਹਿਆ ਚੁਬਾਰੇ।
ਹੈ ਕੋਈ ਹੈ ਦਾਦੇ ਹੈ?
ਨਹੀਂ ਨਹੀਂ।
ਸੋ ਪੂਰਾ ਆਨੰਦ ਲਿਆ ਜਾ ਰਿਹਾ ਐਤਵਾਰ ਦਾ। ਕਹਿੰਦੇ ਯਾਰਾਂ ਨੇ ਪਤੰਗ ਲਿਆ ਉਡਾ ਗੋਰੀਏ, ਚੜਿਆ ਚੁਬਾਰੇ ਉੱਤੇ ਆ ਗੋਰੀਏ। ਕਹਿੰਦੇ ਗੀਤ ਲਾ ਕੇ ਜਿਹੜਾ ਮੁੰਡਿਆਂ ਨੇ ਸਾਊਂਡ ਸਿਸਟਮ ਵੀ ਖਰੀਦ ਲਏ ਨੇ। ਐਤਵਾਰ ਦਾ ਪੂਰਾ ਜਿਹੜਾ ਲੁਤਫ ਉਠਾਇਆ ਜਾ ਰਿਹਾ। ਹੋਰ ਗੱਲਬਾਤ ਕਰਦੇ ਲੋਕਾਂ ਦੇ ਨਾਲ, ਉਹਦਾ ਲੋਕ ਆ ਰਹੇ ਨੇ ਪੂਰੇ ਪੱਬਾ ਭਰ। ਪਤੰਗ ਖਰੀਦੇ ਆ ਵੀਰੇ?
ਹਾਂਜੀ ਹਾਂਜੀ।
ਆਜਾ ਸਾਈਡ ਤੇ ਆਜਾ। ਕਿੰਨੇ ਲਏ ਆ?
ਪਤੰਗ ਸੈਂਕੜਾ ਲਿਆ।
ਸੈਂਕੜਾ ਲਿਆ,
ਡੇਢ ਸੌ ਹੋ ਗਿਆ, ਮਤਲਬ ਡੇਢ ਸੌ ਪਤੰਗ ਹੋ ਗਿਆ।
ਡੇਢ ਸੌ ਪਤੰਗ ਲੈ ਲਿਆ।
ਹਾਂਜੀ ਹਾਂਜੀ।
ਅੱਜ ਉਡਾਓਗੇ?
ਅੱਜ ਨਹੀਂ, ਲੋਹੜੀ ਵਾਲੇ ਦਿਨ ਹੀ ਉਡਾਵਾਂਗੇ।
ਲੋਹੜੀ ਵਾਲੇ ਦਿਨ ਹੀ ਲਾਉਣੇ ਹੈਂ?
ਹਾਂਜੀ ਹਾਂਜੀ ਹਾਂਜੀ।
ਸਾਰਾ ਦਿਨ ਉਡਾਉਣੇ ਆ?
ਹਾਂਜੀ ਹਾਂਜੀ।
ਸਾਰਾ ਦਿਨ।
ਹਾਂਜੀ, ਕੰਮ ਤੋਂ ਛੁੱਟੀ ਲੈ ਕੇ ਬਸ ਸਾਰਾ ਦਿਨ ਉਡਾ।
ਅੱਛਾ, ਕੰਮ ਤੋਂ ਛੁੱਟੀ ਲੈ ਗਏ।
ਹਾਂਜੀ ਹਾਂਜੀ।
ਹੂੰ, ਸਪੈਸ਼ਲ ਛੁੱਟੀ ਕਰ ਰਹੇ ਹੋ
ਹਾਂਜੀ ਹਾਂਜੀ, ਦੋ ਦਿਨ ਵਾਸਤੇ।
ਅੱਜ?
ਅੱਜ ਅੱਜ ਤਾਂ ਵੈਸੇ ਸ਼ਾਮ ਨੂੰ ਜਾਵਾਂਗੇ ਨਾ ਕੰਮ ਤੇ, ਫਿਰ ਤਿੰਨ ਚਾਰ ਵਜੇ ਤੱਕ ਜਾਵਾਂਗੇ ਕੰਮ ਤੇ।
ਅੱਛਾ, ਹਾਂ
ਫਿਰ ਉਹੀ ਮਤਲਬ ਬਾਅਦ ਚ ਫਿਰ ਪੂਰੇ ਦਿਨ ਦੀ ਛੁੱਟੀ ਲਵਾਂਗੇ।
ਹਾਂ, ਦੋ ਦਿਨ ਦੀ ਛੁੱਟੀ ਹੈ।
ਬਸ ਦੋ ਦਿਨ ਦੀ। ਹਾਂਜੀ ਹਾਂਜੀ।
ਅੱਛਾ, ਡੋਰ ਕਿਹੜੀ ਆ ਰਹੀ?
ਡੋਰ ਆਪਣੇ ਕੋਲ ਪਾਂਡਾ ਫਾਈਵ ਇੱਧਰ ਲਿੱਤੀ ਆ ਆਪਣੇ ਮਹੱਲੇ ਤੋਂ।
ਪਾਂਡਾ ਫੇਰ। ਹਾਂ ਹੂੰ।
ਹਾਂਜੀ, ਸਾਹਮਣੋਂ।
ਸੋ ਤੁਸੀਂ ਦੇਖ ਸਕਦੇ ਹੋ ਲੋਕ ਨੇ ਜਿਹੜੇ ਪਤੰਗ ਦੀ ਪੂਰਾ ਜ਼ੋਰ ਲਾਇਆ ਹੋਇਆ ਪੂਰਾ ਲੁਧਿਆਣੇ ਦੇ ਵਿੱਚ। ਉਧਰ ਦੇਖੋ ਪੂਰੀ ਭੀੜ ਲੱਗੀ ਹੋਈ ਹੈ, ਪਤੰਗ ਲੋਕ ਖਰੀਦਦੇ ਪਏ ਨੇ। ਐਤਵਾਰ ਦਾ, ਜਿਵੇਂ ਮੈਂ ਵਾਰ-ਵਾਰ ਕਹਿ ਰਿਹਾ ਵੀ ਐਤਵਾਰ ਦਾ ਜਿਹੜਾ ਲੁਤਫ ਜਿਹੜਾ ਉਠਾਇਆ ਜਾ ਰਿਹਾ, ਕਿਉਂਕਿ ਦੁਕਾਨਦਾਰ ਨੂੰ ਵੀ ਇੱਕ ਲਾਹਾ ਹੁੰਦਾ ਵੀ ਐਤਵਾਰ ਦਾ ਦਿਨ ਹੈ, ਛੁੱਟੀ ਵਾਲੇ ਦਿਨ ਜਿਹੜੀ ਖਰੀਦਦਾਰੀ ਕਰ ਲਈਏ, ਜਿਹੜੇ ਪਤੰਗ ਵੇਚੇ ਜਾਣ ਅੱਜ ਵੇਚੇ ਜਾਣ, ਕਿਉਂਕਿ ਜਿਹੜਾ ਤਿਉਹਾਰ ਵਾਲੇ ਦਿਨ ਲੋਕਾਂ ਕੋਲ ਟਾਈਮ ਘੱਟ ਹੁੰਦਾ, ਕਿਉਂਕਿ ਲੋਕ ਪਤੰਗ ਉਡਾਉਂਦੇ ਨੇ। ਭਾਜੀ ਪਤੰਗ ਖਰੀਦੇ ਆ?
ਹਾਂਜੀ ਹਾਂਜੀ।
ਕਿੰਨੇ ਲਏ ਆ?
ਇਹ ਹਜ਼ਾਰ ਕੁ ਰੁਪਏ ਦੇ ਆ ਗਏ ਜੀ।
ਕਿੰਨੇ ਲਏ ਆ?
ਇਹ ਹੈਗੇ ਸੈਂਕੜਾ ਇਹ ਹੋਣਾ, ਬਾਕੀ ਉਹੀ ਦੋ ਤਿੰਨ ਸੌ ਪਤੰਗ ਹਜੇ ਲੈਣਾ।
ਦੋ ਸੌ ਦੇ।
ਹਾਂਜੀ।
ਅੱਛਾ, ਡੋਰ ਕਿਹੜੀ ਲਈ ਆ?
ਡੋਰ ਅਸੀਂ ਉਹੀ ਧਾਗੇ ਲਈ ਯੂਜ਼ ਕਰਦੇ ਹਾਂ, ਹਜੇ ਲੈਣਾ ਇਹਨਾਂ ਕੋਲ।
ਅੱਛਾ, ਆਹ ਕਿੰਨਾ, ਆਹ ਕਿੱਡਾ ਕੁ ਵੱਡਾ ਪਤੰਗ ਹੈ?
ਇਹ ਹੈਗਾ ਅੱਸੀ ਰੁਪਏ ਦਾ ਮਿਲਿਆ ਜੀ ਇੱਕ ਪਤੰਗ।
ਅੱਛਾ, ਕੈਨੇਡਾ ਲਿਖਿਆ ਹੋਇਆ ਤੇ।
ਹਾਂਜੀ, ਕੈਨੇਡਾ ਲਿਖਿਆ ਹੋਇਆ।
ਅੱਛਾ, ਇੱਥੇ ਬਹਿ ਕੇ ਤਾਂ ਨਹੀਂ ਕੈਨੇਡਾ ਜਾਣਾ?
ਨਹੀਂ ਨਹੀਂ ਭਾਜੀ, ਇਹਦੇ ਤੇ ਬਹਿ ਕੇ ਕਿੱਦਾਂ ਕੈਨੇਡਾ ਚ?
ਹੈਂ, ਦੇਖ ਲਾ, ਹੈਂ
ਨਹੀਂ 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 ਨਹੀਂ, ਇਹਦੇ ਤੇ ਕਿੱਥੇ ਚੱਲਿਆ ਕੈਨੇਡਾ।
ਦੇਖ ਲੈ, ਸ਼ਾਇਦ ਤਾਂ ਹੀ ਕੈਨੇਡਾ ਲਿਆ ਹੋਵੇ।
ਨਹੀਂ, ਇਹ ਹੋਰ ਹੈਗਾ ਪਿੱਛੇ। ਸੇ- ਸਹੇਲੀ ਐਸੇ ਵੀ ਲਿੱਤਾ ਹੋਇਆ।
ਹੈਂ,
ਸਹੇਲੀ ਐਸੇ ਵੀ ਲਿੱਤਾ।
ਅੱਛਾ, ਸਹੇਲੀ ਵਾਸਤੇ ਵੀ ਲਿਆ? ਕਿਹੜਾ ਲਿਆ ਦਿਖਾਈ? ਆਏ ਹਾਏ। ਅੱਛਾ, ਸਹੇਲੀ ਨੂੰ ਇੱਥੇ ਪ੍ਰਪੋਜ਼ ਕਰ ਦੇਣਾ ਹੈ?
ਹੋਰ ਕੋਠੇ ਤੇ ਸੁੱਟ ਦਾਂਗੇ।
ਹਾਂ, ਕਿਹੜਾ ਕਿਹੜਾ?
ਗਾਣਾ ਸੁਣਿਆ ਨਾ ਤੁਸੀਂ? ਉਹੀ ਯਾਦ ਨਹੀਂ ਆ ਰਿਹਾ ਅਹ, ਕਿਹੜਾ ਸੀਗਾ ਉਹ ਗਾਣਾ।
ਯਾਰਾਂ ਨੇ ਪਤੰਗ ਲਿਆ ਹੈ,
ਹਾਂਜੀ ਹਾਂਜੀ, ਉਹ ਵਾਲਾ। ਹਾਂਜੀ, ਉਹੀ ਗਾਣਾ ਡੀਜੇ ਤੇ ਲਾ ਕੇ ਉਹਦੇ ਕੋਠੇ ਸੁੱਟਾਂਗੇ।
ਚੜਿਆ ਚੁਬਾਰੇ ਉੱਤੇ ਆ ਗੋਰੀਏ ਹੈ, ਆਜੂ ਫਿਰ ਹੈ।
ਹਾਂਜੀ ਹਾਂਜੀ ਹਾਂਜੀ। ਆਜੂ। ਹਾਂਜੀ ਹਾਂਜੀ, ਜ਼ਰੂਰ ਆਜੂ।
ਅੱਛਾ, ਲੱਗਦਾ ਤੇਰੇ ਆ ਵੀਡੀਓ ਦੇਖਦੇ ਘਰ ਦੇ ਛਿੱਤਰ ਬੜੇ ਪਾਉਣਗੇ,
ਹਾਂਜੀ। ਕੋਈ ਨਹੀਂ, ਘਰਦਿਆਂ ਨੇ ਤਾਂ ਕੋਈ ਨਹੀਂ ਦੇਖ ਲੈ।
ਪਤਾ ਘਰਦਿਆਂ ਨੂੰ?
ਹਾਂਜੀ, ਕੋਈ ਨਹੀਂ, ਦੱਸ ਦਾਂਗੇ ਹੁਣ ਜੇ ਦੇਖ ਲੂਗੇ ਵੀਡੀਓ, ਕੋਈ ਦੱਸਣਾ ਹੀ ਪੈਣਾ।
ਚਲੋ, ਇਹ ਇਹ ਵੀ ਇੱਕ ਉਮਰ ਹੁੰਦੀ ਆ।
ਠੀਕ ਹੈ।
ਲੋਕ ਜਿਹੜੇ ਵੱਡੇ ਪਤੰਗ ਖਰੀਦੇ ਜਾ ਰਹੇ ਨੇ, ਪੂਰਾ ਰੌਣਕ ਮੇਲਾ ਲੱਗਿਆ ਹੈ ਲੁਧਿਆਣਾ ਦੇ ਵਿੱਚ ਅੱਜ, ਕਿਉਂਕਿ ਐਤਵਾਰ ਦਾ ਦਿਨ ਹੈ, ਐਤਵਾਰ ਦਾ ਛੁੱਟੀ ਦਾ ਲਾਹਾ ਲਿਆ ਜਾ ਰਿਹਾ, ਕਿਉਂਕਿ ਜਦੋਂ ਲੋਹੜੀ ਦਾ ਤਿਉਹਾਰ ਆਣਾ ਉਦੋਂ ਤਾਂ ਲੋਕਾਂ ਨੇ ਫਿਰ ਪਤੰਗਾਂ ਜਿਹੜੀਆਂ ਲੋਕਾਂ ਦੇ ਧਿਆਨ ਨੇ, ਲੋਕਾਂ ਦੀ ਨਜ਼ਰਾਂ ਨੇ, ਉਹ ਅਸਮਾਨ ਤੇ ਹੀ ਹੋਣੀਆਂ ਨੇ। ਭਾਜੀ ਕਿੰਨੇ ਲਏ ਆ?
ਭਾਜੀ ਲੈ ਲਏ ਆ ਚਾਰ ਹਜ਼ਾਰ ਦੇ।
ਚਾਰ ਹਜ਼ਾਰ ਦੇ।
ਹਾਂਜੀ।
ਡੋਰ ਕਿਹੜੀ ਲਈ ਆ?
ਡੋਰ ਚਾਈਨਾ ਦੀ ਨਹੀਂ, ਧਾਗੇ ਵਾਲੀ ਆ।
ਲੱਗ ਵਾਲੀ ਆ।
ਹਾਂਜੀ, ਦਰੇਸੀ ਤੋਂ।
ਪਤੰਗ ਕਿੰਨਾ ਇਹ?
ਪਤੰਗ ਹੈਗਾ ਆ ਸੌ ਉੱਚਾ, ਸੌ ਉੱਚਾ, ਦੋ ਸੌ ਪਤੰਗ ਆ, ਤਿੰਨ ਸੌ ਘਰੇ ਪਿਆ।
ਅੱਛਾ, ਪੰਜ ਸੌ ਪਤੰਗ ਸਾਰਾ ਦਿਨ ਚੜਾਉਣਾ
ਪੰਜ ਸੌ ਪਤੰਗ ਸਾਰਾ ਦਿਨ, ਦੋ ਦਿਨ ਚੜਾਣੇ ਤੇਰਾਂ ਚੌਦਾਂ ਨੂੰ ਜੀ।
ਤੇਰਾਂ ਚੌਦਾਂ ਨੂੰ।
ਹਾਂਜੀ, ਦੋ ਦਿਨ ਹੀ ਚੜਾਣੇ ਆ ਬਸ।
ਹੂੰ, ਦੋ ਦਿਨ ਚੜਾਉਣਾ
ਬਾਅਦ ਉਸ ਤੋਂ ਬਾਅਦ ਕੰਮ ਤੇ।
ਉਦੋਂ ਕੰਮ।
ਦੋ ਦਿਨ ਛੁੱਟੀਆਂ ਆ ਮਿਲੀਆਂ, ਦੋ ਦਿਨ ਹੀ ਚੜਾਣੇ ਆ ਜੀ।
ਅੱਛਾ, ਸੋ ਇਹ ਤਸਵੀਰਾਂ ਨੇ ਭਾਜੀ, ਕਿੰਨੇ ਪਤੰਗ ਲਏ ਆ?
ਮੈਨੂੰ ਤਾਂ ਯਾਦ ਨਹੀਂ ਭਾਈ, ਵਾਦੀ ਹੈ ਜੀ, ਵਾਦੀ ਹੈ, ਮੈਨੂੰ ਪਤਾ ਨਹੀਂ ਕਿੰਨਾ ਆਈਡੀਆ ਕਿੰਨਾ ਨਹੀਂ।
ਹੂੰ ਕਿੰਨੇ ਅਹ, ਜਿਹੜੇ ਲੋਕ ਚਾਈਨਾ ਯੂਜ਼ ਕਰਦੇ ਆ ਡੋਰ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਹਾਂਜੀ। ਅ, ਡੋਰ ਤਾਂ ਖਤਰਨਾਕ ਚੀਜ਼ ਹੈ ਭਾਈ, ਉਹ ਤੋਂ ਤੋਂ ਦੂਰ ਰਹਿਣਾ ਚਾਹੀਦਾ, ਬਹੁਤ ਬਹੁਤ ਜ਼ਿਆਦਾ ਖਤਰਨਾਕ ਹੈ, ਮਤਲਬ ਸਭ ਦੇ ਵਾਸਤੇ, ਅ, ਜਾਨਵਰਾਂ ਵਾਸਤੇ, ਆਪਣੇ ਵਾਸਤੇ, ਤੇ ਸਹੀ ਚੀਜ਼ ਨਹੀਂ ਹੈ ਜਿਹੜੀ ਉਹ ਤਾਂ।
ਹੂੰ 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 ਤੁਸੀਂ ਕਿਹੜੀ ਡੋਰ ਲਈ?
ਅਸੀਂ ਨਾਰਮਲ ਡੋਰ, ਨਾਰਮਲ ਧਾਗੇ ਵਾਲੀ ਜੀ,
ਅੱਗੇ ਆ ਜਾਓ। ਨਾਰਮਲ ਡੋਰ ਇੰਡੀਅਨ ਦੀ। ਹੂੰ
ਇੰਡੀਅਨ ਡੋਰ।
ਅੱਛਾ, ਛੁੱਟੀ ਦਾ ਲਾਹਾ ਲਿਆ ਜਾ ਰਿਹਾ।
ਛੁੱਟੀ ਤਾਂ ਹਾਂਜੀ, ਆ ਸੰਡੇ ਹੈ ਤੇ ਵਿਚਕਾਰ ਮੰਡੇ ਵਿਚਕਾਰ ਕੋਈ ਜ਼ਿਆਦਾ ਛੁੱਟੀਆਂ ਹੀ ਸਰ, ਮੁੜ ਕੇ ਤਿੰਨ ਚਾਰ ਦਿਨ ਵਿਹਲੇ।
ਹੂੰ ਤਿੰਨ ਚਾਰ ਦਿਨ ਪਹਿਲੇ ਫਿਰ ਨਿਗਾਹ ਤੋਂ ਉੱਪਰ ਹੀ ਰਹਿਣੀ ਹੈ ਬਸ, ਫਿਰ ਨਿਗਾਹ ਤੋਂ ਉੱਪਰ ਹੀ ਰਹਿਣੀ ਆ, ਥੱਲੇ ਤਾਂ ਆਉਣਾ ਹੀ ਨਹੀਂ।
ਹਾਂ, ਬਸ ਪਤੰਗ ਹੀ ਪਤੰਗ ਹੀ ਉਡਾਂਗਾ ਬਸ। ਹਾਂਜੀ ਹਾਂਜੀ ਹਾਂਜੀ। ਨਹੀਂ, ਬਹੁਤ ਵਧੀਆ ਜੀ, ਬਹੁਤ ਐਕਸਾਈਟਮੈਂਟ ਹੈ ਜੀ।
ਹੂੰ ਐਕਸਾਈਟਮੈਂਟ।
ਇੱਕ ਮੀਂਹ ਵੀ ਨਾ ਪਏ ਬਾਈ, ਅਹ ਇੱਕ ਵੀ ਇੱਕ ਡਰ ਇਹ ਵੀ ਹੈ ਕਿ ਇੱਥੇ ਮੀਂਹ ਨਾ ਪੈ ਜਾਵੇ, ਜਿੱਦਾਂ ਹਾਲਾਤ ਚੱਲਦੇ ਪਏ ਨੇ।
ਹਾਂ ਹਾਂ
ਇੱਕ ਵਾਰੀ ਹੋਏ ਸੀਗੇ ਪਹਿਲਾਂ ਵੀ, ਸਾਲ ਦੋ ਸਾਲ ਪਹਿਲਾਂ।
ਲੇਕਿਨ ਨਹੀਂ, ਰੱਬ ਵਧੀਆ ਰੱਖੂਗਾ ਜੀ। ਪੂਰਾ ਸਾਲ ਵੇਟ ਕਰਦੇ ਜੀ ਲੋਹੜੀ ਵਾਸਤੇ ਜੀ।
ਹੂੰ।